ਹਾਂਜੀ, ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ ਸਾਰਿਆਂ ਨੂੰ। ਤੇ ਅੱਜ ਜਿਹੜਾ ਸਾਡੇ ਕੋਲ ਪ੍ਰੋਜੈਕਟ ਹੈਗਾ ਆ, ਇਹ ਹੈਗਾ ਜੀ ਇੱਕ ਬੇਬੀ ਬੈੱਡ। ਤੇ ਇਹਨੂੰ ਆਪਾਂ ਬਣਾਉਣਾ ਹੈਗਾ ਜੀ ਪਾਂਡਾ ਦੀ ਸ਼ੇਪ 'ਚ, ਜਿਵੇਂ ਪਾਂਡੇ ਦਾ ਫੇਸ ਹੁੰਦਾ ਉੱਦਾਂ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਇੱਥੇ ਸੋਲੂਸ਼ਨ ਲਗਾਵਾਂਗੇ, ਜੋ ਕਿ ਸਪਰੇਅ ਗਨ ਦੇ ਨਾਲ ਲੱਗਦਾ ਆ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਸੋਲੂਸ਼ਨ ਨੂੰ ਸਾਰੀ ਪਲਾਈ ਤੇ ਲਗਾ ਲੈਣਾ ਆ। ਤੇ ਇੱਦਾਂ ਹੀ ਆਪਾਂ ਫੋਮ ਤੇ ਵੀ ਲਾ ਲੈਣਾ ਇਹਨੂੰ। ਚੰਗੀ ਤਰ੍ਹਾਂ ਸਾਰੇ ਪਾਸੇ ਲਗਾਇਆ ਜਾਊਗਾ ਸੋਲੂਸ਼ਨ, ਤਾਂ ਜੋ ਇਹ ਨਿਕਲੇ ਨਾ। ਤੇ ਇੱਦਾਂ ਹੀ ਆਪਾਂ ਫੋਮ ਤੇ ਵੀ ਇਹਦੀ ਪੂਰਾ ਸੋਲੂਸ਼ਨ ਲਗਾ ਕੇ, ਤਾਂ ਕਿ ਇਹਦੀ ਪਕੜ ਪੂਰੀ ਬਣੀ ਰਵੇ। ਸੋ ਇੱਦਾਂ ਆਪਾਂ ਲਗਾ ਕੇ ਤੇ ਇਹਨੂੰ ਫਿਕਸ ਕਰਾਂਗੇ ਇਹਦੇ ਉੱਤੇ। ਸੋ ਦੇਖਦੇ ਜਾਓ ਤੁਸੀਂ। ਤੇ ਇਹ ਮੇਰੇ ਭਰਾ ਨੇ ਚੱਕ ਕੇ ਤੇ ਇਹਨੂੰ ਲਾ ਦਿੱਤਾ ਇਹਦੇ ਉੱਤੇ, ਫਿਕਸ ਕਰ ਦਿੱਤਾ ਇਹਨੂੰ। ਫਿਕਸ ਕਰਨ ਦੇ ਬਾਅਦ ਆਪਾਂ ਇਹਦੀ ਜਿਹੜੀ ਨਾ ਫਾਲਤੂ ਆਊਟਸਾਈਡ ਤੇ ਜਿਹੜੀ ਬਾਹਰ ਜਾਂਦੀ ਪਈ ਆ ਫੋਮ, ਇਹਨੂੰ ਆਪਾਂ ਇਹਦੀ ਕਰਾਂਗੇ ਕਟਿੰਗ। ਤੇ ਇਹਨੂੰ ਪ੍ਰੋਪਰ ਇਹਦੀ ਕਟਿੰਗ ਕਰਕੇ ਤੇ ਇਹਨੂੰ ਲਿਆਵਾਂਗੇ ਇਹਨੂੰ ਸ਼ੇਪ 'ਚ, ਜਿਹੜੀ ਇਹਦੀ ਸ਼ੇਪ ਹੈਗੀ ਐਕਚੁਅਲ। ਤੇ ਫਾਲਤੂ ਆਪਾਂ ਬਿਲਕੁਲ ਕੱਟ ਦੇਣੀ ਆ, ਤੇ ਜਿਹੜੀ ਵਾਧੂ ਹੁੰਦੀ ਜਿੱਦਾਂ ਸਾਈਡਾਂ ਤੋਂ, ਤੇ ਜਿੱਥੇ ਜਿੱਥੇ ਆਪਣੇ ਨਹੀਂ ਲੱਗੀ ਉੱਥੇ ਆਪਾਂ ਜੁਆਇੰਟ ਦਿੱਤਾ ਜਾਊਗਾ ਇਹਦੇ। ਤੇ ਫਾਲਤੂ ਆਪਾਂ ਬਿਲਕੁਲ ਨਾਲੋਂ ਨਾਲ ਕੱਟ ਦਿੱਤੀ ਆ, ਤੇ ਬਾਕੀ ਜਿੱਥੇ ਨਹੀਂ ਲੱਗੀ ਉੱਥੇ ਆਪਾਂ ਜੁਆਇੰਟ ਪਾ ਦੇਣੇ। ਇੱਥੇ ਆਪਾਂ ਕਾਰਪੈਂਟਰ ਜੀ ਕੋਲ ਵੀ ਆਏ ਸੀਗੇ ਤੇ ਆਪਣੇ ਇਹਦੇ ਜਿਹੜੇ ਕੰਨ ਵਗੈਰਾ ਦੇ ਫੇਸਿਸ ਵਗੈਰਾ ਦੀਆਂ ਪਲਾਈਆਂ ਕਟਾਉਣੀਆਂ ਸੀਗੀਆਂ, ਉਹ ਆਪਾਂ ਕਟਾਈਆਂ ਕਾਰਪੈਂਟਰ ਜੀ ਤੋਂ। ਤੇ ਇਹਦੇ ਦੇਖੋ ਕੰਨ ਪ੍ਰੋਪਰ ਸ਼ੇਪ ਦੇ ਨਾਲ ਉਹਨਾਂ ਨੇ ਬਣਾ ਦਿੱਤੇ ਨੇ ਕਾਰਪੈਂਟਰ ਜੀ ਨੇ, ਫਰਮਿਆਂ ਦੇ ਨਾਲ, ਬਹੁਤ ਵਧੀਆ ਤਰੀਕੇ ਨਾਲ। ਤੇ ਇੱਥੇ ਜਦ ਤੱਕ ਮੇਰਾ ਫਰੈਂਡ ਕੱਪੜਾ ਚਾੜ੍ਹ ਚੁੱਕਿਆ ਸੀ ਉੱਪਰਲਾ, ਇਹਦੀ ਮੈਂ ਵੀਡੀਓ ਨਹੀਂ ਬਣਾ ਪਾਇਆ। ਚਲੋ ਕੋਈ ਗੱਲ ਨਹੀਂ, ਨੈਕਸਟ ਟਾਈਮ ਤੁਹਾਨੂੰ ਦਿਖਾ ਦਾਂਗੇ ਜੀ। ਇਹ ਹੁਣ ਕੰਨ ਇਹਦੇ ਜਿਹੜੇ ਇਹਨਾਂ ਦੇ ਫੋਮਿੰਗ ਹੋਊਗੀ ਤੇ ਇਹਨਾਂ ਦੇ ਕੱਪੜਾ ਹੋਊਗਾ, ਇਹ ਨਿਸ਼ਾਨ ਲੱਗਾ ਹੋਇਆ ਮਾਰਕਾ ਵੀ ਇੰਨੀ ਇੰਨੀ ਫੋਮ ਲੱਗਣੀ ਆ। ਇਹ ਕੰਨਾਂ ਦੇ ਅੰਦਰਲੇ ਪਾਸੇ ਆਪਾਂ ਛੇਕ ਕਰ ਲਏ ਆ, ਛੇਕ ਪਾ ਲਏ ਆ ਵੀ ਧਾਗੇ ਪਰੋਣ ਨੂੰ, ਤਾਂ ਖਿੱਚਣ ਨੂੰ ਆਸਾਨੀ ਰਹੂਗੀ ਫਿਕਸ ਕਰਨ ਨੂੰ। ਤੇ ਉੱਪਰ ਇੱਦਾਂ ਕੱਪੜਾ ਲਾ ਦੇਣਾ ਆਪਾਂ ਇਹਦੇ ਤੇ ਸਾਰਾ। ਤੇ ਆਹ ਦੇਖੋ ਜੀ, ਅੰਦਰਲੇ ਪਾਸੇ ਵੀ ਆਪਾਂ ਫੋਮ ਉਨੀ ਲਗਾ ਕੇ ਤੇ ਇੱਥੇ ਵੀ ਕੱਪੜਾ ਚਾੜਾਂਗੇ। ਇਹਦੀ ਆਊਟਰ ਲੇਅਰ ਆ ਕੰਨ ਦੀ। ਤੇ ਦੇਖਿਓ ਪ੍ਰੋਪਰ ਆਪਾਂ ਕੰਨ ਰੈਡੀ ਕਰ ਦਿੱਤਾ ਇਹਦਾ, ਦੇਖੋ ਜੀ। ਤੇ ਇਹਨੂੰ ਆਪਾਂ ਫਿਕਸ ਕਰਦੇ ਤੁਹਾਨੂੰ ਵੀਡੀਓ ਨਹੀਂ ਦਿਖਾ ਪਾਏ, ਅਸੈਂਬਲ ਕਿੱਦਾਂ ਕੀਤਾ ਇਹਨੂੰ। ਤੇ ਬਾਕੀ ਆਹ ਦੇਖੋ, ਅਸੈਂਬਲ ਕਰਦੇ ਪਏ ਆਪਾਂ ਇਹਨੂੰ। ਤੇ ਆਹ ਵਿੱਚ ਇਹਦੀਆਂ ਅੱਖਾਂ ਲਗਾਈਆਂ ਜਾ ਰਹੀਆਂ। ਇਹਨੂੰ ਯਾਨੀ ਕਿ ਪ੍ਰੋਪਰ ਮਾਰਕਿੰਗ ਕਰਕੇ ਲਗਾਈ ਜਾਂਦੀ ਆ ਤਾਂ ਕਿ ਇਹਦੀ ਪ੍ਰੋਪਰ ਲੁੱਕ ਆਵੇ। ਆਹ ਦੇਖੋ ਜੀ ਫਾਈਨਲ ਲੁੱਕ। ਜੇ ਵਧੀਆ ਲੱਗਾ ਤਾਂ ਮੇਰੇ ਭਰਾਵੋ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰ ਦਿਓ। ਦੇਖੋ ਕਿਆ ਲੁੱਕ ਆਈ ਹੈ। ਜੇ ਵਧੀਆ ਲੱਗੀ ਵੀਡੀਓ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਬਹੁਤ ਬਹੁਤ thank you ਤੁਹਾਡਾ।